ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸਾਰੇ ਭੈਣ ਭਰਾ ਕਿੱਦਾਂ ਹੋ? ਉਮੀਦ ਕਰਦੇ ਹਾਂ ਸਾਡੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਅੱਜ ਆਪਾਂ ਆਪਣੇ ਭੈਣ ਭਰਾਵਾਂ ਨਾਲ ਕੁਝ ਜ਼ਰੂਰੀ ਗੱਲਾਂ ਕਰਨੀਆਂ, ਕੁਝ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣੇ ਆ। ਤੇ ਸਾਡੇ ਭੈਣ ਭਰਾ ਕਮੈਂਟ ਕਰਦੇ ਸੀਗੇ, ਪੁੱਛਦੇ ਸੀ ਕਿ ਮਨਜਿੰਦਰ ਦੇ ਮੰਮੀ ਡੈਡੀ ਕਿੱਥੇ ਆ, ਉਹ ਤੁਹਾਡੇ ਨਾਲ ਨਹੀਂ ਹੁੰਦੇ, ਕਦੀ ਨਹੀਂ ਵੇਖੇ ਤੇ ਨਾ ਤੁਸੀਂ ਉਹਨਾਂ ਦੇ ਨਾਲ ਰਹਿੰਦੇ ਹੋ, ਉਹ ਮਤਲਬ ਉਹਨਾਂ ਬਾਰੇ ਦੱਸੋ ਸਾਨੂੰ।
ਹਾਂਜੀ
ਤੇ ਚਲੋ ਹੁੰਦਾ ਵੀ ਆ ਭੈਣ ਭਰਾਵਾਂ ਨੂੰ ਜਦੋਂ ਸਾਡੇ ਨਾਲ ਖਿੱਚ ਵਾ ਉਹਨਾਂ ਨੂੰ, ਤਾਂ ਉਹ ਇਹ ਵੀ ਜਾਣਨਾ ਚਾਹੁੰਦੇ ਆ ਵੀ ਇਹਨਾਂ ਦੇ ਮੰਮੀ ਡੈਡੀ ਕਿੱਥੇ ਆ, ਉਹ ਕਿਉਂ ਨਹੀਂ ਵਿੱਚ ਕਦੀ ਦਿਖਾਈ ਦਿੱਤੇ। ਕਿਉਂਕਿ ਮੈਂ ਜਦੋਂ ਤੁਗਲਵਾਲ ਜਾਂਦੀ ਆਪਣੇ ਮੰਮੀ ਡੈਡੀ ਬਾਰੇ ਦੱਸਣੀ ਆ ਹਨਾ, ਸਾਰੇ ਜਣਿਆਂ ਨੇ ਵੇਖਿਆ ਉਹਨਾਂ ਨੂੰ ਵੀ, ਤੇ ਉਹ- ਇਹ ਆਟੋਮੈਟਿਕਲੀ ਜਿਹੜੀ ਦਿਮਾਗ ਵਿੱਚ ਗੱਲ ਆ ਜਾਂਦੀ ਆ ਹਨਾ
ਹਾਂਜੀ ਹਾਂਜੀ ਹਾਂਜੀ
ਹਾਂ ਜੀ, ਹਾਂਜੀ ਹਾਂਜੀ,
ਕਿ ਮਨਜਿੰਦਰ ਦੇ ਮੰਮੀ ਡੈਡੀ ਕਿੱਥੇ ਆ। ਤੇ ਅੱਜ ਅਸੀਂ ਉਹਨਾਂ ਬਾਰੇ ਤੁਹਾਨੂੰ ਦੱਸਣਾ ਵਾ ਕਿ ਮਨਜਿੰਦਰ ਦੇ ਮੰਮੀ ਡੈਡੀ ਇਸ ਦੁਨੀਆ ਵਿੱਚ ਨਹੀਂ ਹੈਗੇ ਤੇ ਟਾਈਮ ਤੋਂ ਪਹਿਲਾਂ ਹੀ ਉਹ ਚਲ ਗਏ ਆ, ਜਦੋਂ ਕਿ ਸਾਨੂੰ ਉਹਨਾਂ ਦੀ ਅੱਜ ਬਹੁਤ ਲੋੜ ਵਾ। ਸਾਰੀ ਉਮਰ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਵਾ।
ਬਿਲਕੁਲ ਜੀ ਬਿਲਕੁਲ ਸਹੀ ਗੱਲ ਆ।
ਤੇ ਸਾਡੇ ਵਿਆਹ ਨੂੰ ਉਦੋਂ ਚਾਰ ਸਾਲ ਹੋਏ ਸੀ ਜਦੋਂ ਮਨਜਿੰਦਰ ਦੇ ਡੈਡੀ ਡੈਥ ਹੋ ਗਈ ਸੀਗੀ, ਤੇ ਸਾਡਾ ਸਾਇਰਸ ਉਦੋਂ ਤਿੰਨ ਸਾਲ ਦਾ ਸੀਗਾ
ਹੂੰ
ਹਾਂਜੀ
ਹਨਾ।
ਹਾਂਜੀ ਹਾਂਜੀ
ਹਾਂਜੀ
ਸਾਇਰਸ ਸਾਇਰਸ ਯਾਦ ਆ ਕੋਈ ਦਾਦੂ ਬਾਰੇ ਤੈਨੂੰ?
ਹਾਂਜੀ ਹਾਂਜੀ
ਥੋੜਾ ਬਹੁਤਾ ਯਾਦ ਆ, ਮਤਲਬ ਜ਼ਿਆਦਾ ਨਹੀਂ ਕੁਝ।
ਹੂੰ ਇਹ ਬਿਲਕੁਲ ਛੋਟਾ ਸੀਗਾ,
ਜਿੱਦਾਂ
ਉਹਦੇ ਨਿੱਕਾ ਸੀ ਬਿਲਕੁਲ ਹੀ, ਅੱਠਾਂ ਕੁ ਮਹੀਨੇ।
ਉਹਦੇ ਤੇ ਅੱਠ ਮਹੀਨੇ ਦਾ ਸੀ, ਉਹਦੇ ਅੱਠ ਮਹੀਨੇ ਦਾ ਸੀਗਾ।
ਹਾਂ, ਅੱਠਾਂ ਕੁ ਮਹੀਨੇ ਦੇ। ਹਾਂ
ਹਾਂ ਤੇ
ਜਿੱਦਾਂ ਮਾੜੀ ਮੋਟੀ ਬੰਦੀ ਝਲਕ ਜਿਹੀ ਮਹਿਸੂਸ ਹੁੰਦੀ, ਉਹ ਉੱਦਾਂ ਹੀ, ਮਤਲਬ ਜ਼ਿਆਦਾ ਨਹੀਂ ਕੁਝ ਹੈਗਾ ਹੀ।
ਹਾਂ ਓਦਾਂ ਹੀ। ਹੂੰ
ਦਾਦੀ ਦਾ ਚੰਗੀ ਤਰ੍ਹਾਂ ਪਤਾ ਕਿ ਦਾਦੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਐਕਸਪਾਇਰ ਹੋਏ ਸੀਗੇ, ਉਹਨੂੰ ਚੰਗੀ ਤਰ੍ਹਾਂ ਪਤਾ ਜੀ।
ਹੂੰ ਦਾਦੀ ਦੇ ਮਤਲਬ ਇਹ ਦਾਦੀ ਨੂੰ ਚੰਗੀ ਭਲਾ ਪਤਾ ਵਾ ਇਹਨਾਂ ਨੂੰ, ਪਤਾ ਉਹ ਵੀ ਛੋਟੇ ਸੀ ਅਜੇ।
ਹਾਂਜੀ, ਉਦੋਂ ਤਾਂ ਮੈਂ ਉਦੋਂ ਮਤਲਬ ਛੇਵੀਂ ਸੱਤਵੀਂ ਕਲਾਸ ਮੈਂ ਪੜ੍ਹਦਾ ਸੀ।
ਹਾਂ, ਉਦੋਂ ਵੀ ਇਹ ਸਕੂਲ ਗਏ ਸੀ ਵਿਚਾਰੇ।
ਉਦੋਂ ਮੈਂ ਸਿਕਸ ਕਲਾਸ ਵਿੱਚ ਹੀ ਜਦੋਂ ਮਤਲਬ ਸਾਡੇ ਮਗਰੋਂ ਜਦੋਂ ਸਕੂਲੇ ਕੰਮ ਹੋ ਗਿਆ ਸੀ।
ਹੂੰ ਹਾਂ, ਇਹ ਆ ਕਿ
ਤੇ ਹਾਂਜੀ
ਦੋ ਹਜ਼ਾਰ ਸਤਾਰਾਂ
ਦੋ ਹਜ਼ਾਰ ਸਤਾਰਾਂ ਚ ਤੇ
ਹਾਂਜੀ ਸਤਾਰਾਂ 'ਚ।
ਉਦੋਂ ਹੀ ਆ ਆਪਣੀ ਕੋਠੀ ਰਹੀ ਸੀ ਪਾਉਣ, ਲੈਂਟਰ ਲੂੰਟਰ ਪੈ ਗਏ ਸੀ ਤੇ ਬਸ ਉਦੋਂ ਹੀ।
ਹਾਂ ਲੈਂਟਰ ਲੂੰਟਰ ਪੈ ਗਿਆ ਸੀਗਾ,
ਨਹੀਂ ਇੱਥੇ ਰਹਿਣ ਡਿਆ ਪਏ ਸੀ ਕਿ ਇੱਥੇ
ਆ ਗਏ ਸੀ ਨਾ ਇੱਥੇ ਆਪਾਂ।
ਨਹੀਂ,
ਆਹੋ ਆ
ਰਹਿਣ ਡਿਆ ਪਏ ਸੀ।
ਆ ਗਏ ਆ ਗਏ ਇੱਥੇ।
ਹਾਂ, ਤੇ
ਆਹੋ ਆ ਗਏ।
ਸਕੂਲੋਂ ਆਪਾਂ ਇੱਥੇ ਆਏ ਸੀ।
ਜਿਹੜੇ ਹਾਂ ਇਹਨਾਂ ਦੇ ਡੈਡੀ ਆ, ਤੇ ਉਹਨਾਂ ਨੂੰ ਬੜਾ ਚਾਅ ਸੀਗਾ ਕਿ ਮੇਰੇ ਪੋਤੇ ਅੱਗੇ ਹਨਾ, ਤੇ ਉਹਨਾਂ ਨੂੰ ਬੜੀ ਰੀਝ ਹੁੰਦੀ ਸੀ ਕਿ ਜ- ਮੈਂ ਹੁਣ ਇਹਨਾਂ ਨਾਲ ਮਤਲਬ ਵਧੀਆ ਲੱਗਦਾ ਸਾਰਿਆਂ ਨੂੰ ਜਦੋਂ ਕਿਤੇ ਪੋਤੇ ਪੋਤੀਆਂ ਹੋਣ ਤੇ ਕਿੱਡਾ ਵਧੀਆ ਲੱਗਦਾ ਵਾ, ਉਹ ਟਾਈਮ ਹੁੰਦਾ ਵਾ ਹਨਾ ਆਪਣੇ ਟੱਬਰ ਵਿੱਚ ਰਹਿਣ ਦਾ।
ਹਾਂਜੀ।
ਪਰ ਮਾਲਕ ਨੂੰ ਕੋਈ ਹੋਰ ਹੀ ਮਨਜ਼ੂਰ ਸੀਗਾ, ਤੇ ਉਹ ਵੀ ਚਾਣਚੱਕ ਜਿਹੀ ਡੈਥ ਹੋ ਗਈ ਉਹਨਾਂ ਦੀ।
ਬਿਲਕੁਲ ਬਿਲਕੁਲ।
ਮਤਲਬ ਕੁਛ ਲੰਮਾ ਟਾਈਮ ਕੋਈ ਬਿਮਾਰ ਪਿਆ ਹੋਵੇ ਤੇ ਤਾਂ ਵੀ ਹਨਾ ਹੁੰਦਾ ਵਾ ਕਿ ਚਲੋ ਬਿਮਾਰ ਸੀਗੇ ਜਾਂ ਕਿੱਦਾਂ ਹੀ, ਪਰ ਉਹ ਤੇ ਮਤਲਬ ਪਤਾ ਹੀ ਨਹੀਂ ਲੱਗਾ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਹੀ ਪਤਾ ਨਹੀਂ ਕੀ ਹੋ ਗਿਆ, ਕਿੱਦਾਂ, ਮਤਲਬ ਸਮਝ ਨਹੀਂ ਆਈ ਕੁਛ। ਤੇ ਉਹ ਬੜੀ ਦੇਰ ਤੱਕ ਸਦਮਾ ਜਿਹਾ ਲੱਗਾ ਰਿਹਾ ਵਾ, ਤੇ ਹੁੰਦਾ ਹੀ ਆ ਹੁਣ ਤੱਕ ਵੀ ਉਹਨਾਂ ਦੀ ਮਤਲਬ ਯਾਦ ਆਉਂਦੀ, ਭੁੱਲਦੇ ਤੇ ਨਹੀਂ ਕਿ ਤਣਾਅ ਭੁੱਲਣੇ ਆ ਸਾਰੀ ਉਮਰ।
ਬਾਕੀ ਇੱਕ ਗੱਲ ਹੈਗੀ ਸੀ, ਇਹ ਤਿੰਨ ਨੋਹਾਂ ਸੀ ਉਹਨਾਂ ਦੀਆਂ, ਤੇ ਪਰ ਅਜੇ ਤੱਕ ਡੈਡੀ ਮੰਮੀ ਨੇ ਤੁਹਾਨੂੰ ਕਦੀ ਮਾੜਾ ਚੰਗਾ ਨਹੀਂ ਕਦੀ ਆਖਿਆ ਹੈ, ਹਨਾ?
ਹੂੰ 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 ਨਹੀਂ ਨਹੀਂ, ਉਹ ਗਲਤ ਨਹੀਂ ਕਦੀ ਵੀ ਬੋਲੇ।
ਹਾਂ, ਕਦੀ ਕਦੀ ਨਹੀਂ ਕਹਿੰਦਾ ਗਲਤ ਕਿਸੇ ਨੂੰ ਕਿਹਾ ਵੀ ਇਹ ਕੌਣ ਆ ਕੌਣ ਚਾਹੇ ਜਾਂ ਕਈ ਗੱਲਬਾਤ ਆ।
ਹੂੰ
ਨਹੀਂ ਤੇ ਆਮ ਘਰਾਂ ਦੇ ਵਿੱਚ ਕਈ ਗੱਲਾਂ ਹੁੰਦੀਆਂ ਹਨਾ, ਕਿਉਂ ਜੀਵਨ ਜੋਤ?
ਹੂੰ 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 ਨਹੀਂ ਸਹੀ ਗੱਲ ਆ।
ਤੇ ਪਰ ਉਹਨਾਂ ਕਦੀ ਕਿਸੇ ਨੂੰ ਮਾੜਾ ਚੰਗਾ ਨਹੀਂ ਕਿਹਾ। ਚਲੋ ਡੈਡੀ ਵੀ ਪਹਿਲੋਂ ਚਲ ਗਏ, ਉਹਨਾਂ ਵੀ ਨਹੀਂ ਕਦੀ ਕਿਸੇ ਨੂੰ ਮਾੜਾ ਚੰਗਾ ਕਿਹਾ।
ਹੂੰ ਹੂੰ
ਤੇ ਗਾੜੀ ਮੰਮੀ ਸੀ ਸਾਡੇ ਨੇ ਰਹੇ ਮੁੜ ਕੇ।
ਹੂੰ ਹੂੰ ਉਹ ਵੀ ਬਹੁਤ ਚੰਗੇ ਸੀ, ਮੰਮੀ ਵੀ ਬਹੁਤ ਚੰਗੇ।
ਤੇ ਉਹਨਾਂ ਨੇ ਵੀ ਕਦੀ ਕਦੀ ਨਹੀਂ, ਕਦੀ ਨਹੀਂ, ਬਿਲਕੁਲ ਨਹੀਂ।
ਮੰਮੀ ਨੇ ਕਦੇ ਚੌਂਕੇ 'ਚ ਦਖਲਅੰਦਾਜ਼ੀ ਨਹੀਂ ਆ ਕੇ ਕੀਤੀ ਵੀ ਜਾਂ ਕੀ ਗੱਲ ਆ ਤੇ ਕੀ ਨਹੀਂ। ਆਰਾਮ ਨਾਲ ਨਾ ਰਹਿਣਾ ਮੁੜ ਕੇ ਵੀ ਤੁਸੀਂ ਪਕਾਓ, ਤੁਸੀਂ ਕਰੋ ਜੋ ਮਰਜ਼ੀ, ਤੇ ਦਖਲਅੰਦਾਜ਼ੀ ਨਹੀਂ ਦਿੱਤੀ ਕਦੀ ਵੀ ਆ ਕੇ ਚੌਂਕੇ ਦੇ ਵਿੱਚ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ
ਚਲੋ ਵਧੀਆ ਸੀ, ਬੱਚਿਆਂ ਨਾਲ ਬੜਾ ਪਿਆਰ ਕਰਦੇ ਸੀਗੇ। ਤੇ ਉਹਨਾਂ ਦਾ ਵੀ ਸਤਾਰਾਂ ਵਿੱਚ ਉਹਨਾਂ ਨੂੰ ਅਟੈਕ ਆਇਆ ਤੇ ਉਹ ਵੀ ਇੱਕ ਦੋ ਦਿਨ ਦੇ ਵਿੱਚ ਹੀ ਉਹਨਾਂ ਦੀ ਡੈਥ ਹੋ ਗਈ ਤੇ ਦੋਵੇਂ ਛੱਡ ਕੇ ਚਲ ਗਏ। ਤੇ ਬਾਕੀ ਇਹ ਆ ਕਿ ਆਹ ਜਿਹੜਾ ਟਾਈਮ ਆ, ਇਹਦੇ ਵਿੱਚ ਸਾਨੂੰ ਉਹਨਾਂ ਦੀ ਬਹੁਤ ਜ਼ਿਆਦਾ ਲੋੜ ਸੀਗੀ ਤੇ ਬੱਚਿਆਂ ਨੂੰ ਜ਼ਿਆਦਾ ਲੋੜ ਹੁੰਦੀ ਆਪਣੇ ਦਾਦੇ ਦਾਦੀ ਦੀ, ਹਨਾ।
ਬਿਲਕੁਲ ਸਹੀ ਗੱਲ ਹੈ। ਹਾਂਜੀ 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 ਹਾਂਜੀ
ਕਈ ਚੀਜ਼ਾਂ ਹੁੰਦੀਆਂ ਵਾ ਜਿਹੜੀ ਦਾਦੇ ਦਾਦੀ ਦੇ ਨਾਲ ਹੀ ਮਤਲਬ ਵਧੀਆ ਲੱਗਦੀਆਂ ਵਾ।
ਹਾਂਜੀ।
ਤੇ ਸਾਇਰਸ ਤੇ ਬੜਾ ਕਰਦਾ ਵਾ ਕਿ ਮੇਰਾ ਦਾਦਾ, ਮਤਲਬ ਜਿੱਦਾਂ ਉਹਨਾਂ ਦਾ ਨਾਂ ਸੀ ਨਾ ਬਲਬੀਰ ਸਿੰਘ ਲਾਹੌਰੀਆ, ਉਹਨਾਂ ਨੂੰ ਲਾਹੌਰੀਆ ਕਹਿੰਦੇ ਹੁੰਦੇ ਸੀ ਸਾਰੇ ਪਿੰਡ ਵਿੱਚ। ਤੇ ਉਹਨਾਂ ਤੋਂ ਬਾਅਦ ਬੱਚੇ ਵੀ ਮਤਲਬ ਆਪਣੇ ਨਾਂ ਦੇ ਮਗਰ ਲਾਹੌਰੀਆ ਲਾਉਣ ਲੱਗ ਪਏ ਆ। ਸਾਇਰਸ ਤੇ ਹਰ ਜਗ੍ਹਾ ਤੇ ਲਾਹੌਰੀਆ ਲਿਖਾਉਂਦਾ ਵਾ, ਭਾਵੇਂ ਮੋਟਰਸਾਈਕਲ ਲੱਲੇ, ਭਾਵੇਂ ਗੱਡੀ ਲੱਲੇ, ਜੋ ਮਰਜ਼ੀ ਲੱਲੇ, ਇਹਨੇ ਲਾਹੌਰੀਆ ਲਾਉਣਾ ਹੀ ਲਾਉਣਾ ਵਾ ਨਾਲ। ਤੇ ਇਹਦੇ ਫਰੈਂਡ ਵੀ ਜਿਹੜੇ ਸਾਰੇ ਉਹ ਵੀ ਇਹਨੂੰ ਲਾਹੌਰੀਆ ਹੀ ਕਹਿੰਦੇ ਆ।
ਆਹ ਸਾਡੇ ਤਿੰਨ ਮੋਟਰਸਾਈਕਲ ਵਾ, ਤਿੰਨਾਂ ਦੇ ਲਾਹੌਰੀਆ ਲਿਖਿਆ ਤੇ ਗੱਡੀ ਆ।
ਨਿੱਕੇ ਨਿੱਕੇ ਨੂੰ ਵੀ
ਤਿੰਨਾਂ ਤੇ ਲਾਹੌਰੀਆ, ਗੱਡੀ ਤੇ ਵੀ ਲਾਹੌਰੀਆ।
ਗੱਡੀ ਦੇ ਮਗਰ ਵੀ ਲਾਹੌਰੀਆ ਲਿਖਿਆ ਹੈ, ਹਾਂਜੀ।
ਹਾਂਜੀ, ਹਾਂ
ਵੱਡੀ ਪਛਾਣ ਸਾਡੀ ਇਹੋ ਹੀ ਹੈ।
ਟਰੈਕਟਰ ਤੇ ਵੀ ਲਿਖਿਆ ਹੁੰਦਾ।
ਟਰੈਕਟਰ ਤੇ ਵੀ ਲਾਹੌਰੀਆ ਲਿਖਿਆ ਜੀ, ਸਾਰੇ ਪਾਸੇ ਲਾਹੌਰੀਆ ਲਿਖਿਆ।
ਹਾਂ, ਕਹਿੰਦੇ ਕਿ ਚਲੋ ਸਾਡੇ ਦਾਦੂ ਤੇ ਨਹੀਂ ਰਹੇ, ਪਰ ਅਸੀਂ ਉਹਨਾਂ ਦੀ ਯਾਦਗਿਰੀ ਰੱਖਣੀ ਆ। ਉਹਨਾਂ ਨੂੰ ਸਾਰੇ ਲਾਹੌਰੀਆ ਕਹਿੰਦੇ ਹੁੰਦੇ ਸੀ ਤੇ ਆਪਾਂ ਮਤਲਬ ਲਾਹੌਰੀਆ ਜਿਹੜਾ ਵਾ ਉਹਨਾਂ ਦਾ ਲਾਉਣਾ ਹੀ ਲਾਉਣਾ ਵਾ ਹਰ ਥਾਂ।
ਜੀਵਨ ਇੱਕ ਬੜੀ ਤਗੜੀ ਗੱਲ ਹੁੰਦੀ ਆ ਨਾਂ ਨੂੰ ਕੈਚ ਕਰਕੇ ਰੱਖਣਾ, ਨਹੀਂ ਤੇ ਲੋਕੀ ਅੱਜ ਦੂਜੀ ਤੀਜੀ ਪੀੜ੍ਹੀ 'ਚ ਭੁੱਲ ਜਾਂਦਾ ਸਭ ਕੁਛ।
ਹੂੰ ਹੂੰ ਭੁੱਲ ਜਾਂਦਾ ਵਾ।
ਹਾਂ, ਕੌਣ ਹੀ ਕੌਣ ਨਹੀਂ, ਕੌਣ ਨਹੀਂ, ਕੌਣ ਨਹੀਂ, ਹਨਾ, ਇਸ ਤਰ੍ਹਾਂ ਕਰਕੇ।
ਹਾਂ, ਨਹੀਂ ਨਹੀਂ।
ਉੱਦਾਂ ਨਹੀਂ ਤੇ ਆਪਾਂ ਉੱਦਾਂ ਆਪਾਂ ਸਿੱਧੂ ਹੁੰਦੇ ਆ,
ਹੂੰ
ਹਾਂਜੀ ਹਾਂਜੀ
ਤੇ ਪਰ ਦਾਦਾ ਜੀ ਦੇ ਨਾਂ ਤੋਂ ਸਰਦਾਰ ਬਲਬੀਰ ਸਿੰਘ ਲਾਹੌਰੀਆ ਸਾਹਿਬ ਜਦੋਂ ਦੇ ਮਤਲਬ ਉਹ ਗਏ ਆ, ਉਸ ਤੋਂ ਬਾਅਦ ਹਾਲ ਆਪਾਂ ਨਹੀਂ ਮਤਲਬ ਜਾਣਦੀ ਕਿਤੇ ਵੀ।
ਹੂੰ
ਤੇ ਮੈਂ ਤਾਂ ਸ਼ੁਰੂ ਤੋਂ ਮਤਲਬ ਲਾਹੌਰੀਆ ਲਿਖਾਉਂਦਾ ਰਿਹਾ ਵਾਂ ਜਿਹੜੀ ਚੀਜ਼ ਦਿੰਦੇ ਆ।
ਇਹਦੀ ਆਈਡੀਆ ਵੀ ਲਾਹੌਰੀ, ਉਹਦੀ ਆਈਡੀ
ਆਹ I D ਮੇਰੀ ਇੰਸਟਾ ਤੇ ਫੇਸਬੁੱਕ ਤੇ ਲਾਹੌਰੀਆ ਹੀ ਆ ਜੀ।
ਮੇਰੀ ਆਪ।
ਲਾਹੌਰੀਆ, ਉਹਦੇ ਦੀ ਵੀ ਲਾਹੌਰੀਆ।
ਹਾਂਜੀ
ਮਤਲਬ ਇਹ ਆ ਕਿ ਇਹਨਾਂ ਨੇ ਆਪਣੇ ਦਾਦੂ ਦਾ ਜਿਹੜਾ ਕਹਿੰਦੇ ਵੀ ਅਸੀਂ ਇਹ ਚੀਜ਼ ਜਿਹੜੀ ਚਲਾਉਣੀ ਆ, ਇਹ ਚੀਜ਼ ਅਸੀਂ ਖਤਮ ਨਹੀਂ ਹੋਣ ਦੇਣੀ।
ਹਾਂਜੀ। ਤੇ ਉਹ ਨਾਂ ਤੋਂ ਹੁਣ ਸਾਰੇ ਮੈਨੂੰ ਜਾਣਦੇ ਆ।
ਤੇ ਹਾਂ
ਮੇਰਾ ਸੈਰਸ ਨਾਂ ਭਾਵੇਂ ਕਿ ਨਾ ਪਤਾ, ਲਾਹੌਰੀਏ ਤੋਂ ਜ਼ਰੂਰ ਮੈਨੂੰ ਸਾਰੇ ਜਣੇ ਜਾਣਦੇ ਆ।
ਹਾਂਜੀ।
ਹਾਂ, ਫਰੈਂਡ ਸਾਰੇ ਤੈਨੂੰ ਲਾਹੌਰੀਆ ਜਾਂਦੇ ਆ।
ਜਿੰਨਾ ਮੇਰਾ ਫਰੈਂਡ ਸਰਕਲ ਵਾ, ਜਿੰਨਾ ਸਾਰਾ ਸਰਕਲ ਆਪਣੇ ਨੂੰ ਸਾਰੇ ਲਾਹੌਰੀਆ ਕਹਿੰਦੇ ਮੈਨੂੰ।
ਹੂੰ
ਨਹੀਂ ਭਾਵੇਂ ਜਿਸ ਤਰ੍ਹਾਂ ਮਰਜ਼ੀ ਸੀ ਨਾ, ਦਾਦੂ ਤੇਰੇ ਨੂੰ ਆ ਦਸ ਵੀਹ ਪਿੰਡ ਪੂਰੀ ਤਰ੍ਹਾਂ ਜਾਣਦੇ ਸੀ ਵੀ ਉੱਥੇ ਕੋਈ ਬੰਦਾ ਹੈਗਾ, ਹਨਾ।
ਹੂੰ ਨਹੀਂ, ਬੜੀ ਉਹਨਾਂ ਦੀ ਜਾਣ ਪਛਾਣ ਲਾਗੇ ਛਾਗੇ ਉਹਨਾਂ ਦੀ ਵਧੀਆ ਸੀਗੇ ਐ, ਵਧੀਆ ਇਨਸਾਨ ਹੀ ਸਾਰਿਆਂ ਦਾ, ਮਤਲਬ ਬੜੀ ਵਾਕਫੀ ਉਹਨਾਂ ਦੀ ਬਹੁਤ ਦੂਰ ਦੂਰ ਤੱਕ।
ਹਾਂ, ਬੜੀ ਬਹੁਤ ਜ਼ਿਆਦਾ ਜਾਣ ਪਛਾਣ ਹੈ। ਹਾਂ, ਨਾਲੇ ਜੀਵਨ ਉਹਨਾਂ ਦਾ ਖਾਣ ਪੀਣ ਵੀ ਥੋੜਾ ਜਿਹਾ ਖੁੱਲ੍ਹੇ ਸੁਭਾਅ ਦਾ ਸੀ।
ਹੂੰ ਹੂੰ ਨਹੀਂ ਹੈ ਹੀ ਮਤਲਬ ਵਧੀਆ ਸੀਗੇ।
ਹਾਂ, ਜੇ ਕੋਈ ਇਹ ਨਹੀਂ ਗੱਲ, ਜੇ ਕੋਈ ਦੋ ਚਾਰ ਜਾਣੇ ਆ ਗਿਆ ਤੇ ਅੰਦਰ ਵੜ ਕੇ ਤੇ ਜਨਾਨੀ ਨੂੰ ਕਹਿ ਦੇਣਾ ਵੀ ਬਾਹਰ ਵੇਖੀ ਬੰਦੇ ਨੂੰ ਕਹਿ ਦੇ ਵੀ ਹੈ ਨਹੀਂ ਇੱਥੇ।
ਹਾਂ ਹੂੰ
ਹਾਂ ਨਹੀਂ,
ਹੂੰ ਹੂੰ ਨਹੀਂ ਇਹ ਚੀਜ਼ਾਂ ਹੈ ਨਹੀਂ।
ਪਰ ਮੰਮੀ ਸਾਡੀ ਨੇ ਵੀ ਕਹਿਣਾ ਨਹੀਂ ਕੋਈ ਗੱਲ ਨਹੀਂ, ਆਓ ਤੁਸੀਂ ਜੀ ਸਦਕੇ, ਕੋਈ ਨਹੀਂ ਗੱਲ ਨਹੀਂ।
ਹੂੰ ਹਾਂ, ਨਹੀਂ ਇਹ ਚੀਜ਼ਾਂ ਨਹੀਂ ਹੈਗੀਆਂ।
ਹਾਂ ਤੇ ਹਾਂ,
ਉਹ ਆਦਤਾਂ ਹੁਣ ਸਾਡੇ 'ਚ ਆ,
ਹੂੰ
ਅਜੇ ਤੱਕ ਖਾ ਖਾਣ ਪੀਣ ਅਜੇ ਤੱਕ ਖੁੱਲ੍ਹਾ ਹੀ ਚੱਲਣ ਡਿਆ,
ਪਰਵਾਹ ਹੀ ਕੋਈ ਨੀ ਗੀ। ਹਾਂ।
ਹਾਂਜੀ ਹਾਂਜੀ, ਇਹ ਆ ਕਿ ਮਾਲਕ ਦੀ ਮਿਹਰ ਵਾ ਸੱਚੇ ਪਾਤਸ਼ਾਹ ਦੀ।
ਬੜੀ ਕਿਰਪਾ ਬਾਬੇ ਨਾਨਕ ਦੀ। ਹਾਂ ਹਾਂਜੀ ਹਾਂਜੀ।
ਤੇ ਬਾਕੀ ਉਹਨਾਂ ਦੇ ਪੋਤਿਆਂ ਨੇ ਉਹਨਾਂ ਦਾ ਪੂਰਾ ਨਾਂ ਜਿਹੜਾ ਵਾ ਅਜੇ ਤੱਕ ਮਤਲਬ ਪੂਰਾ ਕਹਿੰਦੇ ਪਏ ਅਸੀਂ ਆਪਣੇ ਬੱਚਿਆਂ ਨੂੰ ਵੀ ਗਾੜੀ ਕਹਿਣਾ ਵੀ ਲਾਹੌਰੀਆ ਨਹੀਂ ਮਟਾਉਣਾ, ਲਾਹੌਰੀਆ ਰੱਖਣਾ ਰੱਖਣਾ ਵਾ ਨਾਲ।
ਨਹੀਂ ਮਟਾਉ ਮਟਾਉਣਾ ਵੀ ਮਟਾਉਣ ਵਾਲੀ ਗੱਲ ਵੀ ਕਿਹੜੀ ਹੈ ਇਹ 'ਚ।
ਹਾਂ, ਤੇ ਅਸੀਂ ਮਤਲਬ ਇਹ ਚੀਜ਼ ਰੱਖਣੀ ਰੱਖਣੀ ਆ, ਪਤਾ ਲੱਗੇ ਕਿ ਲਾਹੌਰੀਏ ਦੇ ਪੋਤੇ ਆ।
ਹਾਂਜੀ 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 ਬਿਲਕੁਲ ਬਿਲਕੁਲ ਸਹੀ ਗੱਲ।
ਹਾਂ, ਤੇ ਇਹ ਆ ਕਿ ਉਹ ਤੇ ਨਾ ਪੂਰਾ ਹੋਣ ਵਾਲਾ ਘਾਟਾ ਵਾ ਜਿਹੜਾ ਮਤਲਬ ਸਾਰੀ ਉਮਰ ਨਹੀਂ ਪੂਰਾ ਹੋਣਾ।
ਤੇ ਬਾਕੀ ਚਲੋ ਹਾਂਜੀ ਹਾਂਜੀ। ਨਹੀਂ ਪਰ ਇਹ ਗੱਲ ਇਹ ਵੀ ਮੇਰਾ ਡੈਡੀ ਨਾਲ ਬਹੁਤ ਜ਼ਿਆਦਾ ਸੀ
ਹੂੰ
ਤੇ ਬੜਾ ਪ੍ਰੇਮ ਸੀ ਉਹਨਾਂ ਨਾਲ, ਹਰ ਗੱਲ ਸਾਂਝੀ ਕਰੀਦੀ ਸੀ ਉਹਨਾਂ ਨਾਲ।
ਹੂੰ ਹੂੰ ਇਹ ਹੀ ਕਿ ਇਹਨਾਂ ਦਾ ਦਾ ਹਿਸਾਬ ਕਿਤਾਬ ਇਹ ਵੀ ਦੋ ਬ੍ਰਦਰ ਇਹਨਾਂ ਦੇ ਵੱਡੇ ਆ,
ਤੇ
ਹਾਂਜੀ ਹਾਂਜੀ।
ਹਾਂਜੀ ਹਾਂਜੀ
ਇਹ ਤਿੰਨੇ ਜਾਣੇ ਤੇ ਡੈਡੀ ਇਹ ਮਤਲਬ ਇਕੱਠੇ ਬਹਿ ਕੇ ਰੋਟੀ ਖਾਣੀ ਇਹਨਾਂ ਨੇ ਇਕੱਠੇ ਬਹਿ ਕੇ, ਤੇ ਜਦੋਂ ਕੋਈ ਵੀ ਗੱਲਬਾਤ ਕਰਨੀ ਜਿੱਦਾਂ ਫਰੈਂਡ ਸਰਕਲ ਵਿੱਚ ਰਹੀਦਾ ਏਦਾਂ ਰਹਿੰਦੇ ਹੁੰਦੇ ਸੀ ਇਹ।
ਹਾਂਜੀ ਹਾਂਜੀ।
ਹਰ ਗੱਲ ਸ਼ੇਅਰ ਕਰਨੀ ਆਪਣੇ ਡੈਡੀ ਦੇ ਨਾਲ, ਆਪਣੇ ਡੈਡੀ ਦੇ ਨਾਲ ਹੀ ਰਾਤ ਬਹਿ ਕੇ ਰੋਟੀ ਖਾਣੀ, ਸਵੇਰੇ ਵੀ ਇਕੱਠਿਆਂ ਨੇ ਬਹਿ ਕੇ ਰੋਟੀ ਖਾਣੀ ਆ।
ਵੀ ਉਹ ਗੱਲ ਹੈ ਨਹੀਂ, ਮਤਲਬ ਜਿਹੜਾ ਕੋਈ ਆਪਣਾ ਧੀ ਅਹ ਪੁੱਤ ਕੋਈ ਗੱਲ ਬਚਾਉਂਦਾ ਵਾ ਜਾਂ ਪੁੱਤ ਪਿਓ ਕੋ ਬਚਾਉਂਦਾ ਵਾ ਵੀ ਨਹੀਂ ਨਹੀਂ ਮੈਨੂੰ ਪਤਾ ਨਹੀਂ ਕੀ ਗੱਲ ਦਾ, ਮੈਂ ਵੇਖਿਆ ਨਹੀਂ, ਉਹ ਨਹੀਂ ਗੱਲ।
ਹੂੰ ਜਿੱਦਾਂ ਹਾਂ ਜਿੱਦਾਂ ਪਿਓ ਕੋ ਕੋਈ ਗੱਲ ਲੁਕਾਈ ਦੀ ਉਹ ਚੀਜ਼ ਨਹੀਂ ਹੈਗੀ। ਹਾਂ
ਉਹੀ ਹੁਣ ਅਸੀਂ ਵੀ ਗਾੜੀ ਮਾਹੌਲ ਇਸ ਤਰ੍ਹਾਂ ਦਾ ਰੱਖਿਆ ਵਾ,
ਹੁਣ
ਹੂੰ ਹੂੰ
ਇਹਨਾਂ ਨਾਲ ਵੀ ਹਰ ਗੱਲ ਸ਼ੇਅਰ ਕਰੀਦੀ ਹੈ ਬੱਚਿਆਂ ਨਾਲ
ਸਾਡਾ ਵੀ ਸ-
ਉਹੀ ਮਤਲਬ ਉਹੀ ਮ- ਹਾਂ
ਵੀ ਆਹ ਇਸ ਤਰ੍ਹਾਂ ਵਾ, ਇਸ ਤਰ੍ਹਾਂ ਵਾ, ਦੁਨੀਆ ਕਰਕੇ ਇਸ ਤਰ੍ਹਾਂ ਵਿਚਰੀਦਾ ਦੁਨੀਆ ਦੇ, ਇਹ ਕੌਣ ਵਾ, ਇਹ ਕੌਣ ਨਹੀਂ ਗਾ।
ਹਾਂ ਉਹੀ ਆਦਤ ਪਈ ਆ।
ਹੁਣ ਤੇ ਆਏ ਗਏ ਇਹਨੂੰ ਕੋਈ ਦੱਸਦਾ ਹੀ ਨਹੀਂ ਗਾ ਵੀ ਇਹ ਰਿਸ਼ਤੇਦਾਰ ਕੌਣ ਆ।
ਹੂੰ ਹੂੰ ਪਤਾ ਕੀ ਆ, ਸਾਡੇ ਡੈਡੀ ਕਹਿੰਦੇ ਹੁੰਦੇ ਸੀਗੇ ਵੀ ਬੱਚਿਆਂ ਨੂੰ ਆਪਣੇ ਲਾਗੇ ਬਿਠਾਓ, ਬਾਹਰ ਨਾ ਬਹਿਣ ਦਿਓ।
ਹੁਣ ਹਾਂਜੀ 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 ਹਾਂ, ਬਾਹਰ ਨਾ ਬਹਿਣ ਦੋ
ਹਾਂ, ਆਪਣੇ ਲਾਗੇ ਬਿਠਾਓ, ਆਪਣੇ ਲਾਗੇ ਬਿਠਾ ਕੇ ਰੋਟੀ ਖਵਾਓ, ਆਪਣੇ ਲਾਗੇ ਉਹਨਾਂ ਦੇ ਵਿੱਚ ਵਿੱਚ ਬਹੋ ਉਹਨਾਂ ਦੇ।
ਵਿੱਚ ਬਹੁਤ।
ਹਾਂ, ਜਿਹੜਾ ਕੋਈ ਗੱਲ ਕਰਨੀ, ਜਿਹੜਾ ਕੋਈ ਕੰਮ ਕਰਨਾ, ਵਿੱਚ ਬਹਿ ਕੇ ਕਰੋ।
ਜੀਵਨ ਮੇਰੇ ਇੱਕ ਗੱਲ ਹੈਗੀ ਆ, ਸਾਡੇ ਬਾਰੇ ਵੀ ਮਾਹੌਲ ਬੜਾ ਗੰਦਾ ਹੈ, ਪਰ ਇਹ ਹੀ ਵੀ ਅਸੀਂ ਚੰਗੇ ਮਾਂ ਪਿਓ ਦੀ ਆਗਿਆ ਹੇਠ ਰਹੇ ਤੇ ਇੱਥੋਂ ਤੱਕ ਸਭ ਕੁਝ ਫੇਰ ਕਰਕੇ ਬਹਿ ਗਏ।
ਹੂੰ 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 ਹੂੰ
ਸਾਰੀ ਦੁਨੀਆ ਲਾਗੇ ਛਾਗੇ ਜਾਣਦੀ ਆ ਵੀ ਕਿਤਨਾ ਕੀ ਬਣਿਆ ਕੀ ਨਹੀਂ, ਜੋ ਵੀ ਕੁਛ ਵੀ ਆ ਹਨਾ।
ਹੂੰ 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 ਹੂੰ
ਹਾਂਜੀ।
ਹਾਂ, ਤੇ ਬੜਾ ਵਾ ਇਹ ਆ ਵੀ ਉਹਦਾ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰਿਆ ਕਰੋ ਜਿਹਨੇ ਜ਼ਿੰਦਗੀ ਦਿੱਤੀ ਆ, ਤੇ ਪ੍ਰਮਾਤਮਾ ਹਰ ਇੱਕ ਨੂੰ ਅਕਾਲ ਪੁਰਖ ਤਰੱਕੀ ਬਖਸ਼ੇ।
ਚਲੋ ਇਹ ਹੈ ਕਿ ਹੂੰ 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 ਹੂੰ
ਬਾਕੀ ਆਪਣੇ ਦਾਦਾ ਦਾਦੀ ਦੀ ਇੱਜ਼ਤ ਕਰਿਆ ਕਰੋ,
ਹਾਂ,
ਹੂੰ ਹੂੰ
ਕਿਉਂਕਿ ਜਿਨ੍ਹਾਂ ਦੇ ਹੁੰਦੇ ਆ ਉਹ ਇੱਜ਼ਤ ਨਹੀਂ ਕਰਦੇ, ਜਿਹਨਾਂ ਦੇ ਨਹੀਂ ਹੁੰਦੇ।
ਜਿੰਨਾ ਕੁ ਹੈਗੀ ਆ ਜੀ ਘੜੀ ਦਸ ਮਿੰਟ ਲਾ ਕੇ ਬਹਿ ਜਾਇਆ ਕਰੋ, ਗੱਲਾਂ ਬਾਤਾਂ ਕਰਿਆ ਕਰੋ।
ਗੱਲਾਂ ਬਾਤਾਂ ਜ਼ਰੂਰ ਕਰਿਆ ਕਰੋ।
ਪਤਾ ਕੀ ਆ, ਹੁੰਦਿਆਂ ਕਦਰ ਨਹੀਂ ਹੁੰਦੀ ਉਹ ਚੀਜ਼ ਦੀ, ਜਦੋਂ ਮਤਲਬ ਚਲ ਜਾਂਦੇ ਤੇ ਫੇਰ ਉਹ ਚੀਜ਼ ਯਾਦ ਆਉਂਦੀ ਆ, ਪਰ ਇਹ ਆ ਕਿ ਉਹ ਟਾਈਮ ਨਿਕਲ ਚੁੱਕਾ ਹੁੰਦਾ ਹੱਥ
ਮੁੜ ਕੇ। ਹੂੰ,
ਨਾ,
ਵਿੱਚੋਂ, ਮੁੜ ਕੇ ਉਹ ਟਾਈਮ ਹੱਥ ਨਹੀਂ ਆਉਂਦਾ ਕਿਸੇ ਦੇ ਵੀ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਤੇ ਇਹ ਚੀਜ਼ ਵੀ ਆਪਣੇ ਦਾਦੇ ਦਾਦੀ ਦਾ ਪਿਆਰ ਕਰੋ, ਉਹਨਾਂ ਦੀ ਕਦਰ ਕਰੋ ਜਿੰਨਾ ਚਿਰ ਉਹ ਹੈਗੇ ਆ,
ਹਾਂ,
ਹਾਂਜੀ।
ਤੇ ਉਹ ਪਿਆਰ ਜਿਹੜਾ ਲਓ ਉਹਨਾਂ ਦਾ ਜਿੰਨਾ ਲਿਆ ਜਾਂਦਾ ਵਾ। ਮੁੜ ਕੇ ਫਿਰ ਟਾਈਮ ਜਿਹੜਾ ਨਿਕਲ ਜਾਂਦਾ ਵਾ, ਫੇਰ ਉਹ ਚੀਜ਼ਾਂ ਨਹੀਂ ਲੱਭਦੀਆਂ, ਭਾਵੇਂ ਬੰਦਾ ਜਿੰਨੀ ਵੀ ਕੋਸ਼ਿਸ਼ ਕਰ ਲੇ।
ਬਿਲਕੁਲ ਜੀ ਬਿਲਕੁਲ। ਹਾਂਜੀ।
ਗੱਲ ਤੇ ਕੁਛ ਨਹੀਂ ਹੁੰਦੀ ਜੀਵਨ, ਅਸੀਂ ਬੜਾ ਦੁਨੀਆ ਦੇ ਸਰਕਲ ਫਿਰਿਆ ਵਾ, ਗੱਲ ਕੋਈ ਨਹੀਂ, ਸਿਰਫ ਗੱਲ ਹੁੰਦੀ ਰੋਟੀ ਪਾਣੀ ਦੀ, ਤੇ ਰੋਟੀ ਪਾਣੀ ਉਸ ਤਰ੍ਹਾਂ ਵੀ ਜਿੱਥੇ ਚਾਰ ਜੀ ਰਹਿੰਦੇ ਆ ਨਾ, ਤੇ ਐਟੋਮੈਟਿਕਲੀ ਇੱਕ ਦੋਵਾਂ ਜਣਿਆਂ ਦਾ ਵੱਧ ਜਾਂਦਾ,
ਹੂੰ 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 ਹੂੰ
ਹੂੰ, ਸਹੀ ਗੱਲ।
ਠੀਕ ਨਹੀਂ?
ਹੂੰ
ਤੇ ਮਾਂ ਪਿਓ ਵੀ ਵਿਚਾਰਾ ਕੀ ਕਰੇ ਵੀ ਸਾਰੀ ਉਮਰ ਢੋ ਢਵਾ ਕੇ ਘਰ ਨੂੰ ਲਿਆਉਂਦਾ ਬੱਚਿਆਂ ਵਾਸਤੇ ਲਿ- ਤੁਰਿਆ ਫਿਰਦਾ, ਮੁੜ ਕੇ ਮਾਂ ਪਿਓ ਵਾਧੂ ਹੋ ਜਾਂਦੇ ਆ।
ਬੱਚਿਆਂ ਵਾਸਤੇ ਭੱਜੇ ਫਿਰਦੇ ਰਹਿੰਦੇ ਮਾਂ ਪਿਓ, ਤੇ ਮੁੜ ਕੇ ਮਾਂ ਪਿਓ ਵਾਧੂ ਹੋ ਜਾਂਦੇ ਆ। ਕਿੱਦਾਂ ਦਾ ਹਨਾ, ਕੀ ਚੱਕਰ ਵਾ, ਕੀ ਕੀ ਸਿਸਟਮ ਬਣਿਆ ਵਾ ਵੀ ਮਾਂ ਪਿਓ ਵਾਧੂ ਹੋ ਜਾਂਦੇ ਮੁੜ ਕੇ।
ਹਾਂ, ਉਹੀ ਸਿਸਟਮ ਆ ਨਾ। ਹਾਂ, ਪਰ ਇਹੋ ਹੀ ਗੱਲ ਕਿ ਮੈਂ ਆਪਣੀਆਂ ਭੈਣਾਂ ਨੂੰ ਕਹਿੰਦਾ, ਨੌਵਾਂ ਧੀਆਂ ਸਾਰੀਆਂ ਨੂੰ, ਚਲੋ ਗਾੜੀ ਜਿਸ ਤਰ੍ਹਾਂ ਵੀ ਆ, ਵੀ ਆਪਣੇ ਵਧੀਆ ਤਰੀਕੇ ਨਾਲ ਰਿਹਾ ਕਰਨ ਸਾਰੇ ਹਨਾ।
ਹਾਂ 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 ਹਾਂ, ਵੀ ਜਿਹੜੇ ਮਾਂ ਪਿਓ ਸਾਨੂੰ ਪਾਲਦੇ ਆ, ਹਮ ਵੱਡੇ ਕਰਦੇ ਆ।
ਤੇ ਕੋਈ ਏਡਾ ਵੱਡਾ ਕੋਈ ਗੱਲ ਨੀ ਗੀ, ਜੇ ਕੋਈ ਰੋਟੀ ਮੰਗਦਾ ਰੋਟੀ ਰੋਟੀ ਵਾਲੇ ਰੋਟੀ ਦਿਓ, ਪਾਣੀ ਵਾਲੇ ਨੂੰ ਪਾਣੀ ਦਿਓ, ਤੇ ਕੋਈ ਗੱਲ ਹੀ ਨੀ ਗੀ।
ਹਮ ਨਹੀਂ, ਜੇ ਇੱਕ ਮਾਂ ਪਿਓ ਆਪਣੀਆਂ ਜ਼ਰੂਰਤਾਂ ਸਾਰੀਆਂ ਪੂਰੀਆਂ ਕਰਦਾ, ਹੁਣ ਸਾਇਰਸ ਹੋਣੀ ਆ, ਅਸੀਂ ਇਹਨਾਂ ਦੀ ਹਰ A to Z ਜਿਹੜੀ ਹਰ ਜ਼ਰੂਰਤ ਪੂਰੀ ਕਰਦੇ ਆ, ਇਹਨਾਂ ਵਾਸਤੇ ਇਹਨਾਂ ਵਾਸਤੇ ਮਰਦੇ ਜਾਣ ਡੇ ਆ, ਇਹਨਾਂ ਵਾਸਤੇ ਭੱਜੇ ਫਿਰਦੇ ਆ ਹਨਾ।
ਹੂੰ ਹੂੰ ਹਾਂਜੀ ਹਾਂਜੀ। ਕਰਦੇ ਕਰਦੇ ਵਾਕਿਆ ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ
ਕੱਲ ਨੂੰ ਹੁਣ ਇਹਨਾਂ ਦਾ ਵਿਆਹ ਹੋਣਾ, ਕੱਲ ਨੂੰ ਇਹਨਾਂ ਦੀ ਆ ਵਾਈਫ ਆ ਕੇ ਕੋਈ ਕਵੇ ਕਿ ਜਾਂ ਤੇਰੇ ਮਾਂ ਪਿਓ ਦੀ ਰੋਟੀ ਨਹੀਂ ਮੇਰੇ ਕੋਲ ਪੱਕਦੀ, ਤੇ ਇਹ ਵੀ ਕਹਿ ਦੇ ਕੱਲ ਨੂੰ ਕਿ ਮੰਮੀ ਡੈਡੀ ਤੁਹਾਡਾ ਮੈਂ ਮਤਲਬ ਖਰਚਾ ਨਹੀਂ ਚੁੱਕ ਸਕਦਾ, ਤੇ ਫਿਰ ਉਹ ਮਾਂ ਪਿਓ ਜਿੰਦੇ ਹੀ ਜੀ ਮਰ ਜਾਂਦੇ ਆ।
ਹੂੰ
ਉਹ ਮਾਂ ਪਿਓ ਜਿੰਦੇ ਨਹੀਂ ਰਹਿੰਦੇ, ਕਿਉਂਕਿ ਬੱਚਿਆਂ ਵੱਲ ਵੇਖਦੇ ਵੇਖਦੇ ਹੀ ਮਤਲਬ ਉਮਰ ਸਾਰੀ ਲੰਘ ਜਾਂਦੀ ਮਾਂ ਪਿਓ ਦੀ।
ਹਾਂ,
ਤੇ ਮੈਂ ਤੇ ਇਹ ਕਹੂੰਗੀ ਵੀ ਮਾਂ ਪਿਓ ਨੂੰ ਕਦੀ ਵਾਧੂ ਨਾ ਸਮਝੋ ਆਪਣੇ ਨੂੰ, ਆਪਣੇ ਮਾਂ ਪਿਓ ਦੀ ਕਦਰ ਕਰੋ ਹਮੇਸ਼ਾ ਹੀ।
ਇੱਜ਼ਤ ਕਰੋ, ਸਭ ਤੋਂ ਵੱਡੀ ਗੱਲ, ਸਭ ਤੋਂ ਵੱਡਾ ਪ੍ਰਮਾਤਮਾ ਇਹੋ ਹੀ ਆ ਘਰ।
ਹਾਂ, ਤੇ ਮੁੜ ਕੇ ਜਦੋਂ ਚੱਲ ਜਾਂਦੇ, ਹਾਂ ਚੱਲ ਜਾਂਦੇ, ਫਿਰ ਕਿਉਂ ਰੋਂਦੇ, ਫਿਰ ਕਿਉਂ ਫੋਕੀਆਂ ਫੜਾ ਮਾਰਦੇ ਪਏ ਅਸੀਂ ਇਉਂ ਕਰਦੇ, ਅਸੀਂ ਇਉਂ ਕਰਦੇ ਆ।
ਹਾਂ
ਹੁੰਦਿਆਂ ਕਦਰ ਕਰੋ, ਬਸ ਇਹੋ ਕਹਿਣਾ ਚਾਹੁੰਦੀ ਆ ਮੈਂ ਕਿ ਉਹ ਜਿਹੜੇ ਹੈਗੇ ਉਹਨਾਂ ਨੂੰ ਸਾਂਭੋ, ਉਹਨਾਂ ਦੀ ਕਦਰ ਕਰੋ, ਠੀਕ ਆ ਨਾ?
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹੂੰ
ਤੇ ਚਲੋ ਜੀ,
ਚਲੋ
ਤੇ
ਇੰਨੀ ਕੁ ਤੁਹਾਡੇ ਨਾਲ
ਠੀਕ ਆ ਜੀ।
ਬਸ ਇਹੋ ਹੀ ਦੱਸਣਾ ਸੀ
ਗੱਲਬਾਤ ਸਾਂਝੀ ਕਰਨੀ ਸੀ ਅੱਜ।
ਇੰਨਾ ਕੁ ਤੁਹਾਡਾ।
ਤੁਹਾਨੂੰ ਸਾਰਿਆਂ ਨੂੰ ਵੀ ਮਨਜਿੰਦਰ ਦੇ ਮੰਮੀ ਡੈਡੀ ਇਸ ਦੁਨੀਆ ਵਿੱਚ ਨਹੀਂ ਹੈਗੇ, ਤੇ ਹੁੰਦੇ ਤੇ ਵੀਡੀਓ ਵਿੱਚ ਵੀ ਸਾਡੇ ਨਾਲ ਆਉਂਦੇ ਤੇ ਤੁਹਾਨੂੰ ਮਿਲਾਉਂਦੇ ਵੀ ਉਹਨਾਂ ਨਾਲ ਸਾਰਿਆਂ ਨੂੰ, ਤੇ ਤੁਸੀਂ ਖੁਸ਼ ਵੀ ਬੜੇ ਹੋਣਾ ਸੀ ਕਿਉਂਕਿ ਨੇਚਰ ਬਹੁਤ ਵਧੀਆ ਸੀ ਉਹਨਾਂ ਦਾ।
ਹਾਂਜੀ ਹਾਂਜੀ ਹਾਂਜੀ। ਹਾਂ ਬਿਲਕੁਲ ਸਹੀ।
ਹਾਂਜੀ ਹੂੰ।
ਚਲੋ ਅੱਗੋਂ ਜੋ ਉਹ ਮਾਲਕ ਨੂੰ ਸੱਚੇ ਪਾਤਸ਼ਾਹ ਨੂੰ ਮਨਜ਼ੂਰ ਹੋਣਾ ਤੇ ਉਹੀ ਹੁੰਦਾ।
ਹਾਂਜੀ।
ਤੇ ਚਲੋ ਠੀਕ ਆ ਜੀ ਫਿਰ। ਹੈਂ, ਹਾਂ ਉਹ ਤੇ ਨੀ ਨਾ ਪੂਰੀ ਹੁੰਦੀ ਤੇ ਨਾ ਹੋਣੀ ਆ ਹਨਾ, ਉਹ ਤੇ ਘੱਟ ਰਹਿਣੀ ਰਹਿਣੀ ਹਮੇਸ਼ਾ ਹੀ।
ਵਾਹ ਜੀ, ਹੁਣ ਘਾਟ ਤੇ ਨਹੀਂ ਗੀ ਪੂਰੀ ਹੁੰਦੀ, ਪਰ ਹੁਣ ਇਹ ਆ ਵੀ ਚਲੋ, ਹਾਂ ਇਹ ਆ ਵੀ ਚਲੋ ਹੁਣ ਆਪ ਜ਼ਿੰਦਗੀ ਦੀ ਜਿਹੜੀ ਮਾੜੀ ਮੋਟੀ ਧੱਕਣ ਦੇ ਆ, ਇਸ ਤਰ੍ਹਾਂ ਹੀ ਲੰਘਦੀ ਲੰਘਦੀ ਇਹ ਵੀ ਲੰਘ ਜਾਣੀ ਆ।
ਹੂੰ ਹਾਂ ਹਾਂ ਇਸ ਤਰ੍ਹਾਂ ਹੀ ਲੰਘ ਜਾਣੀ ਆ। ਤੇ
ਤੇ ਚਲੋ ਠੀਕ ਹੈ ਜੀ। ਹਾਂਜੀ,
ਚਲੋ ਠੀਕ ਆ ਜੀ ਫਿਰ, ਵਸਦੇ ਰਹੋ ਸਾਰੇ ਭੈਣ ਭਰਾ।
ਸਤਿ ਸ੍ਰੀ ਅਕਾਲ ਜੀ। ਬਿਲਕੁਲ ਜੀ ਬਿਲਕੁਲ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।